ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਆ ਜੀ ਤੁਹਾਡਾ ਆਪਣੇ YouTube channel ਤੇ। ਹੋਰ ਭਰਾ ਕਾਇਮ ਆ ਸਾਰੇ? ਉਮੀਦ ਆ ਵੀ ਠੀਕ ਠਾਕ ਹੋਵੋਗੇ। ਅੱਜ ਸਾਡੇ ਲਾਈਟ ਕੱਟਣੀ ਸੀ, ਪਹਿਲਾਂ ਤਾਂ ਅਨਾਉਂਸਮੈਂਟ ਹੋਈ ਆ, ਕੱਟੀ ਹੈ ਨਹੀਂ। ਮੈਂ ਪੱਖੇ ਲਾਏ ਨਾ, ਮੈਂ ਕਿਹਾ ਚਲੋ ਊਂ ਵੀ ਤਾਂ ਚਲੀ ਜਾਣੀ ਆ। ਹੋਰ ਠੀਕ ਠਾਕ ਭਰਾ ਸਾਰੇ? ਤੇ ਕਮੈਂਟਾਂ ਦਾ ਬਾਈ ਬਾਈ ਦੀਪ ਸਿੰਘ ਬਾਈ ਕਹਿੰਦਾ ਬਾਈ ਸਪਰੇਅ ਚਿੱਚੜਾਂ ਤੋਂ ਪਹਿਲਾਂ ਹੀ ਕਰ ਦਿਆ ਕਰੋ, ਮੱਖੀਆਂ ਤੋਂ ਵੀ ਬਚਾਅ ਰਹਿੰਦਾ ਵਾ ਤੇ ਸਭ ਤੋਂ ਜ਼ਰੂਰੀ ਗਰਮੀ ਬਚਣ ਤੇ ਦੂਜਾ ਚਿੱਚੜ। ਹਾਂ ਬਾਈ ਕਹਿੰਦਾ ਸਭ ਤੋਂ ਜ਼ਰੂਰੀ ਆ ਗਰਮੀ ਤੋਂ ਬਚਾਉਣਾ, ਦੂਜਾ ਚਿੱਚੜ। ਗੱਲ ਸਹੀ ਆ ਬਾਈ, ਗਰਮੀਆਂ 'ਚ ਦੀਪ ਦੋਨੇ ਹੀ ਚੀਜ਼ਾਂ ਮਾਰਦੀਆਂ ਨੇ ਤੇ ਹੋਰ ਗੱਲੋਂ ਤਾਂ ਕਿਸੇ ਗੱਲੋਂ ਜਾਣੀ ਕਿ ਨਹੀਂ ਕੁਛ ਹੁੰਦਾ ਬੰਦੇ ਦੇ। ਤੇ ਇਹਨਾਂ ਨੇ ਕਿਹੜਾ ਬੋਲ ਕੇ ਕਹਿਣਾ ਯਾਰ, ਆਪਾਂ ਦੇਖਾਂਗੇ ਤਾਂ ਆਪਾਂ ਹੀ ਨਾ ਹਿਸਾਬ ਕਿਤਾਬ ਲਾਉਣਾ ਵਾ, ਹਨਾ। ਤੇ ਜੱਗਾ ਗਿੱਲ ਬਹੁਤ ਵਧੀਆ ਵੀਰੇ, ਚੜ੍ਹਦੀ ਕਲਾ ਚ ਰਹੋ, ਤੁਹਾਨੂੰ ਵੀ ਭਰਾ, ਤੁਹਾਨੂੰ ਵੀ। ਤੇ ਯਾਰ ਆਪਣਾ ਦੁੱਧ ਕੀ ਰੇਟ ਪੈਂਦਾ? ਇੱਕ I D ਤੋਂ ਮੈਸੇਜ ਆਇਆ ਜੀ ਬਾਈ, ਰੇਟ ਰੇਟ ਆਪਣਾ ਪੰਤਾਲੀ ਰੁਪਈਏ ਆ ਜੀ। ਆਪਾਂ ਘਰਾਂ 'ਚ ਹੀ ਪਾਉਂਦੇ ਆ ਵੀਰੇ, ਪਿੰਡ 'ਚ ਹੀ, ਉੱਥੇ ਹੀ ਲੱਗਿਆ ਸਾਰਾ ਆਪਣਾ ਜੀ। ਇੱਕ ਬਾਈ ਦਾ ਕਮੈਂਟ ਆਇਆ, ਕਹਿੰਦਾ ਅਸੀਂ ਤਾਂ ਮਿੱਟੀ ਦਾ ਤੇਲ ਮਾਰ ਦਈਦਾ ਵਾ, ਸਵੇਰੇ ਮਾਰੀਦਾ, ਸਵੇਰ ਨੂੰ, ਸ਼ਾਮ ਨੂੰ ਮਾਰੀਦਾ, ਪਤਾ ਨਹੀਂ ਬਾਈ ਨੇ ਲਿਖਿਆ ਸਵੇਰ ਨੂੰ ਸਾਫ਼। ਕੋਈ ਚੱਕਰ ਨਹੀਂ ਭਰਾ, ਮੈਂ ਕੋਈ ਪਰਮਾਨੈਂਟ ਤਾਂ ਕਿਹਾ ਨਹੀਂ ਹੈਗਾ ਵੀ ਦਵਾਈ ਹੋਈ ਲਾਓ, ਜਿਹਨੂੰ ਜਿਹੜੇ ਲੋਟ ਸੈੱਟ ਲੱਗਦਾ ਉਹੀ ਚਾ ਚੱਕ ਦਿਆ ਕਰੋ, ਬਸ ਪਸ਼ੂ ਬਚਾ ਲਓ, ਇੰਨਾ ਹੀ ਕਿਹਾ ਸੀ ਮੈਂ ਤਾਂ। ਮਿੱਟੀ ਦਾ ਤੇਲ ਲਾਓ ਭਾਵੇਂ ਡੀਜ਼ਲ ਲਾਓ ਚਾਹੇ ਪੈਟਰੋਲ ਲਾ ਦਿਓ, ਉਹ ਤੁਹਾਡੀ ਇੱਛਾ ਜੀ। ਆਪਾਂ ਤਾਂ ਨਾ ਕੋ ਜਾਣੀ ਕਿ ਆਪਾਂ ਪਰਮਾਨੈਂਟ ਕਿਹਾ ਵੀ ਇਹੀ ਦਵਾਈ ਲਾਓ, ਜਿਹੜੀ ਦਵਾਈ ਹੋਰ ਤੁਹਾਨੂੰ ਚੰਗੀ ਲੱਗਦੀ ਆ ਉਹ ਵੀ ਲਾ ਦਿਓ। ਆਪਾਂ ਤੁਹਾਨੂੰ ਇੱਕ ਸੁਜੈਸ਼ਨ ਦਿੱਤਾ ਸੀ ਵੀ ਮੈਂ ਇਹ ਵਰਤਦਾ ਵਾਂ, ਤੁਹਾਨੂੰ ਦਿਖਾਇਆ ਵਾ। ਫਿਰ ਜੇ ਨਾ ਦੱਸਦਾ ਫਿਰ ਕਮੈਂਟ 'ਚ ਆਈ ਜਾਣੇ ਸੀਗੇ ਵੀ ਵੀਰੇ ਦਵਾਈ ਕਿਹੜੀ ਲਾਉਂਦੇ ਹੋ, ਦਵਾਈ ਕਿਹੜੀ ਲਾਉਂਦੇ ਹੋ, ਹੈ ਨਾ। ਆਪਾਂ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਬਾਈ ਆਹ ਦਵਾਈ ਆ, ਨਾ ਲਾਉਣੀ, ਹੋਰ ਕੋਈ ਲਾਉਣੀ, ਪੈਟਰੋਲ ਡੀਜ਼ਲ ਲਾਉਣਾ, ਮਿੱਟੀ ਦਾ ਤੇਲ, ਇਹ ਵੀਰੇ ਤੁਹਾਡਾ ਉਹ ਆ ਬਈ। ਹੁਣ ਆਪਾਂ ਤਾਂ ਇਹ 'ਚ ਕੀ ਕਹਿ ਸਕਦੇ ਹਾਂ, ਹੈ ਨਾ ਵੀਰੇ। ਤੇ ਬਾਕੀ ਸਾਡੀ ਕਾਉ ਦੇ ਸੁਖਵੀਰ ਬਾਈ ਕਹਿੰਦਾ ਸਾਡੀ ਕਾਉ ਦੇ ਲਾਗੇ ਰੈੱਡ ਵਾਸ਼ਰੂਮ ਆਉਣ ਲੱਗ ਗਿਆ ਸੀਗਾ ਤੇ ਟਾਈਮ ਤੋਂ ਪਹਿਲਾਂ ਹੀ ਡਿਲੀਵਰੀ ਡਿਲੀਵ ਡਿਲੀਵ ਡਿਲੀਵਰੀ ਹੋ ਗਈ ਸੀ, ਬਟ ਜ਼ਿਆਦਾ ਮਸਲ ਨਾਲ ਬਚੀ ਸੀ, ਬਟ ਜ਼ਿਆਦਾ ਮੁਸ਼ਕਿਲ ਨਾਲ ਬਚੀ ਸੀ। ਹਾਂ ਬਾਈ ਸਹੀ ਗੱਲ ਆ ਭਰਾ, ਇਹ ਤਾਂ ਲੈ ਲੈਂਦੇ ਆ ਬਾਈ, ਜੇ ਬਾਹਲਾ ਬੇਧਾ ਲੱਗ ਜੇ ਨਾ, ਬਰੀਕ ਪੈ ਜਾਵੇ ਨਾ ਚਿੱਚੜ, ਉਹ ਤਾਂ ਛੇਤੀ ਕਵਰ ਵੀ ਨਹੀਂ ਹੁੰਦੇ ਹੈਗੇ ਫਿਰ, ਜਾਨ ਨੂੰ ਤਾਂ ਡੰਗਰ ਦਾ ਕਿਰਿਆ ਸੁੱਧੀ ਜਾਂਦੀ ਆ ਜੇ ਜ਼ਿਆਦਾ ਲੱਗ ਜਾਣ। ਤੇ ਜੇ ਪਹਿਲੇ ਪਹਿਲੇ ਸਾਂਭੇ ਜਾਣ ਤਾਂ ਬਾਹਲਾ ਵਧੀਆ ਭਰਾ।
ਹੋਰ ਕਾਇਮ ਆ ਸਾਰੇ ਬਾਈ। ਜੋਧ ਸਿੰਘ ਬਾਈ, ਕਾਓ ਦੇ ਮੂੰਹ ਖੁਰ ਆ ਗਿਆ ਸੀ, ਠੀਕ ਹੈ, ਪਰ ਉਹਦੇ ਥਣ 'ਤੇ ਜ਼ਖਮ ਹੋ ਗਏ, ਹੁਣ ਜੰਬੋ ਹਿੱਲ ਟਿਊਬ ਲਾਉਂਦੇ ਹਾਂ, ਸੂਣ 'ਚ ਇੱਕ ਮੰਥ ਰਹਿ ਗਿਆ। ਜੇ ਵੀਰੇ ਤੁਹਾਡੇ ਨਾ ਉਹ ਆ ਜ਼ਖਮ ਹੋ ਗਏ ਨੇ ਹੈ ਨਾ, ਗੱਲ ਫੇਰ ਉਹੀ ਆ ਗਈ, ਮੈਂ ਜੋ ਵਰਤਦਾ ਤੁਹਾਨੂੰ ਉਹੀ ਦੱਸੂੰਗਾ, ਜੇ ਲਾਉਣਾ ਨਾ ਲਾਉਣਾ ਵੀਰੇ ਤੁਹਾਡੀ ਆ। ਅਤੇ ਆਪਾਂ ਹਾਈ ਉਹ ਕਿਹੜੀ ਲਿਆਂਦੀ ਸੀਗੀ, ਹਾਈ ਮੈਕਸ ਟਿਊਬ, ਆਪਾਂ ਲੰਪੀ 'ਚ ਵਰਤੀ ਸੀ ਭਰਾ, ਉਹ ਐਡਾ ਕੁ ਤਕੜਾ ਰਿਜ਼ਲਟ ਆ। ਲੰਪੀ ਦੇ ਜ਼ਖਮ ਦੇਖ ਲਓ ਕਿੰਨੇ ਗੰਦੇ ਹੁੰਦੇ ਆ। ਆਪਣੀ ਕਾਲੀ ਨੂੰ ਹੋ ਗਈ ਸੀ, ਇੱਕ ਆਪਣੀ ਜਰਸੀ ਸੀ ਜਿਹੜੀ ਮਰ ਗਈ, ਉਹਨੂੰ ਹੋ ਗਈ ਸੀ, ਦੋ ਨੂੰ ਹੀ ਹੋਈ ਸੀ, ਬਾਕੀ ਤਾਂ ਬਚਾ ਰਿਹਾ ਸੀਗਾ। ਅਤੇ ਤੁਸੀਂ ਇਹ ਹਿਸਾਬ ਲਾ ਲਓ ਵੀ ਲੰਪੀ ਦੇ ਜ਼ਖਮ ਕਿੰਨੇ ਗੰਦੇ ਸੀਗੇ, ਛੇਤੀ ਕੀਤੇ ਲੋਟ ਨਹੀਂ, ਬੀਟਾਡੀਨ ਵੀ ਫੇਲ ਸੀ ਉਹਦੇ ਮੂਹਰੇ। ਪਰ ਬਾਈ ਜਿਹੜੀ ਹਾਈ ਮੈਕਸ ਦੀ ਟਿਊਬ ਨੇ ਰਿਜ਼ਲਟ ਦਿੱਤਾ ਨਾ ਬਾਈ, ਉਹ ਤੁਸੀਂ ਸੋਚ ਹੀ ਨਹੀਂ ਸਕਦੇ। ਸਿੰਪਲ ਟਿਊਬ ਆ, ਜਿਹੜੀ ਮਰਜ਼ੀ ਮੈਡੀਕਲ ਤੋਂ ਜਾ ਕੇ ਪੁੱਛ ਲਿਓ, ਹਾਈ ਮੈਕਸ ਦੀ ਟਿਊਬ ਚਾਹੀਦੀ ਆ, ਉਹ ਲਾ ਦੋ ਤਾਂ ਬਾਹਲਾ ਵਧੀਆ ਬਾਈ। ਸੱਠ ਸੱਤਰ ਰੁਪਈਏ ਦੀ ਆਉਂਦੀ ਆ ਉਹ, ਕੋਈ ਬਾਹਲੀ ਮਹਿੰਗੀ ਨਹੀਂ ਹੈਗੀ। ਅਤੇ ਪਰ ਬਾਈ ਉਹ ਇੰਨਾ ਕੁ ਰਿਜ਼ਲਟ ਤਕੜਾ, ਜ਼ਖਮ ਜ਼ੁਖਮ ਤਾਂ ਤੇਰੇ ਦਿਨਾਂ 'ਚ ਹੀ ਠਾਲ ਦੂ ਉਹ ਬਾਈ, ਜਮਾਂ ਹੀ ਖਾਤਮ ਹੀ ਕਰ ਦੂ। ਆਹ ਜਿਹੜੀ ਆਪਣੀ ਖੜ੍ਹੀ ਆ ਨਾ ਇਹ ਇਹ ਜਦੋਂ ਸੂਈ ਸੀਗੀ, ਇਹਨੇ ਕੀ ਕੀਤਾ ਬਈ ਤੁਸੀਂ ਹਿਸਾਬ ਲਾ ਲਓ ਬਈ ਹੱਥ ਜਿਹਾ ਨਹੀਂ ਸੀ ਲਾਉਣ ਦਿੰਦੀ ਥਣਾਂ ਨੂੰ। ਮੈਂ ਇਹਦੀ ਪਰੇਡ ਕਰਤੀ, ਇਹ ਕਿਤੇ ਨਾ ਐਂ ਉੱਧਰ ਨੂੰ ਜਾਂਦੀ, ਜਿਵੇਂ ਇਸੇ ਜਗ੍ਹਾ 'ਤੇ ਬੰਨੀ ਹੋਈ ਸੀ, ਐਂ ਗੇੜਾ ਜਿਹਾ ਖਾ ਕੇ ਵਲ ਜਿਹਾ ਪਾ ਕੇ ਡਿੱਗ ਪਈ। ਇਹਨੇ ਆਪਦਾ ਹੀ ਥਣ ਖੁਰ ਥੱਲੇ ਲੈ ਲਿਆ ਸੀਗਾ। ਉਹ ਪਰਲਾ ਥਣ ਆ, ਹੁਣ ਤੁਹਾਨੂੰ ਦਿਖਣਾ ਨਹੀਂ ਹੈਗਾ, ਜੇ ਦਿਖਿਆ ਤਾਂ ਜ਼ਰੂਰ ਦਿਖਾ ਦਿੰਦਾ। ਉਹ ਪਰਲਾ ਮੂਹਰਲਾ ਥਣ ਖੁਰ ਥੱਲੇ ਲੈ ਕੇ ਤੁਸੀਂ ਇਹ ਹਿਸਾਬ ਲਾ ਲਓ ਵੀ ਯਾਰ ਚਰਬੀ ਇਹਦੇ ਦੁੱਧ ਵਾਲਾ ਜਿੱਥੋਂ ਸੁਰਾਖ ਹੁੰਦਾ ਵਾ, ਉੱਥੋਂ ਹੀ ਚਰਬੀ ਬਾਹਰ ਆ ਗਈ ਸੀਗੀ। ਮੈਨੂੰ ਤਾਂ ਇਹ ਉਮੀਦ ਸੀ ਵੀ ਥਣ ਹੀ ਨਹੀਂ ਚੱਲਣਾ ਖਣੀ, ਟੱਕ ਐਡਾ ਲੱਗ ਗਿਆ ਵੀ ਥਣ ਟੇਢਾ ਹੋ ਗਿਆ ਸੀਗਾ। ਇਹ ਹਿਸਾਬ ਲਾ ਲਓ ਵੀ ਐਂ ਲਮਕਦਾ ਸੀ ਥਣ ਇਹ ਇੱਕ ਸਾਈਡ ਨੂੰ, ਅੱਧਾ ਉੱਪਰ ਅੱਧਾ ਥੱਲੇ। ਬਈ ਮੈਂ ਡੇਲੀ ਪੱਟੀ ਕਰ ਦਿੰਦਾ ਸੀ ਹਾਈ ਮੈਕਸ ਦੀ ਟਿਊਬ ਲਾ ਕੇ, ਤੁਸੀਂ ਸੱਚ ਨਹੀਂ ਮੰਨਣਾ, ਬਹੁਤ ਜਮਾਂ ਪੋਲਾ ਪੋਲਾ ਕਰਕੇ ਉਹਨੂੰ ਚੋਣਾ ਅਤੇ ਮਸਾਂ ਹੀ ਧਾਰਾਂ ਨਿਕਲਦੀਆਂ ਹੁੰਦੀਆਂ ਸੀਗੀਆਂ। ਅਤੇ ਉਹ ਮੈਂ ਮਾਸ ਜਿਹਾ ਖਿੱਚਦਾ ਸੀਗਾ ਸੁਰਾਖ 'ਚੋਂ। ਅਤੇ ਬਾਈ ਹਾਈ ਮੈਕਸ ਦੀ ਟਿਊਬ ਦਾ ਐਡਾ ਤਕੜਾ ਰਿਜ਼ਲਟ ਬਾਈ ਦਿਨਾਂ 'ਚ ਹੀ ਐਂ ਜਾਣੀ ਕੀ ਕਰਤਾ ਸੀ, ਹੁਣ ਕੋਈ ਕਹਿ ਹੀ ਨਹੀਂ ਸਕਦਾ ਵੀ ਇਹਦੇ ਜ਼ਖਮ ਐਡਾ ਹੋਇਆ ਹੋਊਗਾ। ਰਿਜ਼ਲਟ ਬਹੁਤ ਵਧੀਆ ਬਾਈ, ਜੋ ਤੂੰ ਵਰਤ ਕੇ ਦੇਖੀ ਜੇ ਹੋਇਆ। ਦੀਪ ਸੰਧੂ ਵੀਰ, ਮੈਟਰੀ ਸ਼ਿਫ ਦਵਾਈ ਹੈ, ਰਿਜ਼ਲਟ ਕਿਵੇਂ ਹੈ? ਮੈਂ ਚੋਨੀ ਰਿਪੀਟ ਗਾਂ ਦੇ ਮੈਟਰੀ ਸ਼ਿਫ ਦਵਾਈ ਮੈਂ ਧਰਾਉਣੀ ਹੈ ਰਿਪੀਟਰ ਗਾਂ ਦੇ। ਵੀਰੇ ਯਾਰ ਮੈਟਰੀ ਸ਼ਿਫ ਮੈਂ ਕਦੇ ਵਰਤੀ ਨਹੀਂ ਭਰਾ, ਜਿਹੜੀ ਚੀਜ਼ ਵਰਤੀ ਹੈ ਮੈਂ ਤਾਂ ਤੁਹਾਨੂੰ ਉਹੀ ਸੁਜੈਸ਼ਨ ਦਊਂਗਾ ਭਰਾ। ਅਤੇ ਬਾਕੀ ਜਿਹੜੀ ਚੀਜ਼ ਵਰਤੀ ਨਹੀਂ, ਮੈਂ ਤੁਹਾਨੂੰ ਐਵੇਂ ਹੈ ਨਾ ਕਮੈਂਟ 'ਚ ਵਾਹ ਵਾਹ ਲੈਣ ਦਾ ਮਾਰਾ ਕਹਿੰਦਾ ਹਾਂ ਬਾਈ ਚੱਕ ਦੇ ਧਰਾ ਦੇ ਹੈ ਨਾ ਵੀਰੇ, ਉਹ ਨਹੀਂ ਆਪਾਂ ਤੋਂ ਹੁੰਦਾ ਹੈਗਾ। ਅਤੇ ਆਪਾਂ ਜਿਹੜੀ ਚੀਜ਼ ਵਰਤੀ ਆ ਉਹਦੀ ਹਾਮੀ ਭਰਾਂਗੇ, ਦੂਜੇ ਦੀ ਨਹੀਂ। ਠੀਕ ਆ ਜੀ। ਅਤੇ ਦੀਪ ਸੰਧੂ ਦਾ ਤਾਂ ਪੜ੍ਹ ਲਿਆ। ਦਲਜੀਤ ਸਿੰਘ ਬਾਈ, ਬ్రో ਮੈਂ ਅੱਜ ਹੀ ਲੈ ਕੇ ਆਇਆ ਛੇ ਮਹੀਨੇ ਦੀ ਬੱਚੀ, ਹੁਣ ਥੋੜ੍ਹੀ ਸੁਸਤ ਆ, ਕੋਈ ਚੱਕਰ ਤਾਂ ਨਹੀਂ? ਭਰਾ ਦਿਖਾ ਲਾ, ਚਿੱਚੜ ਚੁੱਚੜ ਉਹਦੇ ਚੰਗੀ ਤਰ੍ਹਾਂ ਸਾਫ਼ ਕਰ ਦੇਖੋ ਦਲਜੀਤ ਬਾਈ, ਚੰਗੀ ਤਰ੍ਹਾਂ ਜੱਤ ਜੁੱਤ ਟੋਹ ਕੇ ਦੇਖੋ ਉਹਦੀ ਵੀ ਕੁਛ ਹੈ ਤਾਂ ਨਹੀਂ ਲੱਗਿਆ ਹੋਇਆ। ਅਤੇ ਬਾਕੀ ਇੱਕ ਵਾਰੀ ਡਾਕਟਰ ਨੂੰ ਦਿਖਾ ਲਓ ਵੀ ਸੁਸਤ ਆ ਇਹ, ਉਹ ਗਰਦਨ ਤੋਂ ਦੇਖ ਲੂਗਾ ਬਾਈ। ਮੂਹਰਲੀਆਂ ਲੱਤਾਂ ਦੇ ਮੂਹਰੇ ਗੋਲੇ ਜਿਹੇ ਬਣਦੇ ਹੁੰਦੇ ਆ ਗੋਲ ਗੋਲ, ਅਤੇ ਜੇ ਜਾਣੀ ਕਿ ਥਲੇਰੀਆ ਟਾਈਪ ਜਾਂ ਕੁਛ ਹੋਰ ਹੋਵੇ, ਇਨਫੈਕਸ਼ਨ ਹੋਵੇ, ਅਤੇ ਇੱਕ ਵਾਰੀ ਚਿੱਚੜ ਵੀ ਟੋਹ ਲਓ ਭਰਾ ਉਹਦੇ, ਠੀਕ ਆ ਜੀ। ਸਤਨਾਮ ਹੁੰਦਲ ਨੇ ਬਾਈ ਨੇ ਆਪਾਂ ਨੂੰ ਦੱਸਿਆ ਵੀ ਬਾਈ ਟੈਕ ਟੈਕ ਦਵਾਈ ਨਹੀਂ ਹੈਗੀ, ਇਹ ਟੈਕ ਟੈਕ ਆ। ਬਹੁਤ ਬਹੁਤ ਧੰਨਵਾਦ ਭਰਾ ਦਾ, ਠੀਕ ਆ ਜੀ। ਅਤੇ ਬਾਕੀ ਭਰਾ ਵਧੀਆ ਵਾ, ਵਧੀਆ ਚੱਲ ਰਿਹਾ। ਅਤੇ ਗਰਮੀ ਦਾ ਟਾਈਮ ਬਾਈ ਹੁਣ ਤੁਸੀਂ ਇਹ ਹਿਸਾਬ ਲਾ ਲਓ ਵੀ ਇਹੋ ਜਿਹਾ ਟਾਈਮ ਹੁਣ ਮੂਹਰੇ ਆਉਣਾ ਵਾ ਵੀ ਮਾੜਾ ਬੰਦੇ ਦਾ ਪੈਰ ਹਿੱਲ ਜਾਂਦੇ ਨੇ, ਅਤੇ ਉਹ ਨਾ ਹਿਲਾਇਓ ਭਰਾ ਆਪਣੇ, ਜਿਗਰਾ ਰੱਖਿਓ ਮਾੜਾ ਮੋਟਾ। ਜੇ ਕਿਸੇ ਦਾ ਦੁੱਧ ਘਟਦਾ ਵਾ, ਕਿਸੇ ਦੀ ਬਿਮਾਰ ਠਮਾਰ ਹੁੰਦੀ ਆ, ਥੋੜ੍ਹਾ ਜਿਹਾ ਐਂ ਰੱਖਿਓ ਵੀ ਹਾਂ ਕੋਈ ਚੱਕਰ ਨਹੀਂ ਹੈਗਾ। ਜੇ ਸਿਆਲੋ ਸਿਆਲ ਚੋਈਆਂ ਨੇ ਇਹਨਾਂ ਤੋਂ ਦੱਬ ਕੇ ਕਮਾਇਆ ਤਾਂ ਇਹ ਢਿੱਲ ਮੱਠ ਵੀ ਹੋ ਸਕਦੀ ਇਹਨਾਂ ਨੂੰ ਗਰਮੀਆਂ 'ਚ, ਕਿਉਂਕਿ ਗਰਮੀਆਂ ਦੇ ਅਕੋਰਡਿੰਗ ਇਹ ਗਾਵਾਂ ਨਹੀਂ ਬਣੀਆਂ ਜੀ, ਇਹ ਠੰਡ ਲਈ ਬਣੀਆਂ ਨੇ। ਅਤੇ ਐਂ ਜ਼ਰੂਰ ਆ ਵੀ ਆਪਣੇ 'ਚ ਰਹਿ ਕੇ ਇਹ ਸਿੱਖ ਜਾਂਦੀਆਂ ਨੇ ਅਤੇ ਇਹਨਾਂ ਦੀ ਚਮੜੀ ਝੱਲਣ ਯੋਗ ਹੋ ਜਾਂਦੀ ਆ ਗਰਮੀ। ਅਤੇ ਬਸ ਇੰਨਾ ਕੁ ਭਰਾ ਬਣੇ ਵੀ ਜਿਹੜੀ ਤੁਹਾਡੀ ਫੇਵਰਟ ਗਾਂ ਹੋਊ, ਜੇ ਉਹ ਗਰਮੀ 'ਚ ਬਿਮਾਰ ਹੋ ਗਈ, ਇਹ ਨਾ ਹੋਵੇ ਚੱਕ ਕੇ ਬਾਹਰ ਮਾਰੋ ਵੀ ਇਹ ਇਹਦੇ 'ਤੇ ਪੈਸਾ ਕਿਹੜਾ ਲਾਊ, ਹੈ ਨਾ। ਅਤੇ ਵਿੱਚ ਵਿੱਚ ਮੈਂ ਇਹੋ ਜਿਹੀਆਂ ਅਵਾਰਾ ਗਾਈਆਂ ਤੁਰੀਆਂ ਫਿਰਦੀਆਂ ਦੇਖਦਾ ਵੀ ਧੰਨ ਜਿਗਰਾ ਉਹ ਬੰਦਿਆਂ ਦਾ। ਕੋਈ ਚੀਜ਼ ਹੋ ਗਈ ਜਾਂ ਮਸਟੈਟਸ ਹੋ ਗਈ, ਹੈ ਨਾ, ਮੰਨ ਲਓ ਮਸਟੈਟਸ ਹੋ ਗਈ ਆ, ਗਰਮੀ ਜ਼ਿਆਦਾ ਹੁੰਦੀ ਆ, ਜੇ ਤੁਹਾਡੇ ਉਹ ਉਹਦੇ ਥਣ ਗਲ ਗੁਲ ਗਏ ਆ ਜਾਂ ਕੁਛ ਵੀ ਹੋ ਗਿਆ, ਨਹੀਂ ਲੇਵਾ ਕੰਮ ਦਾ ਰਿਹਾ, ਉਹ ਪਤੰਦਰੋਂ ਕਮ ਸੇ ਕਮ ਉਹਨਾਂ ਦੇ ਮਲਮ ਪੱਟੀ ਕਰਕੇ ਹੀ ਛੱਡ ਦਿਉ, ਜ਼ਖਮ ਸੁਕਾ ਕੇ ਫੇਰ ਛੱਡ ਦਿਉ। ਉਹ ਵਿਚਾਰੀਆਂ ਗਲੀਆਂ ਪਈਆਂ ਹੁੰਦੀਆਂ ਨੇ। ਮੈਂ ਇੱਕ ਨਾ ਗਾਂ ਦੇਖੀ ਸੀਗੀ ਪਿਛਲੇ ਸਾਲ, ਪਿਛਲੇ ਤੋਂ ਨਹੀਂ ਪਿਛਲੇ ਸਾਲ ਦੇਖੀ ਸੀ ਬਾਈ, ਉਹ ਰੋਡ 'ਤੇ ਬੰਨੀ, ਇਹੋ ਜਿਹਾ ਕੋਈ ਜਾਣੀ ਕਿ ਐਟਮ ਤਕੜੀ ਦਾ ਬੰਦਾ ਸੀਗਾ ਬਈ, ਧੰਨ ਹੀ ਜਿਗਰਾ ਹੋਊ ਜਿਹੜਾ ਰੋਡ 'ਤੇ ਬੰਨ੍ਹ ਗਿਆ ਉਹ। ਮੈਂ ਡੇਲੀ ਲੰਘਦਾ ਸੀ ਉਹ ਰੋਡ ਤੋਂ ਦੀ, ਅਤੇ ਉਦੋਂ ਹੈ ਨਹੀਂ ਸੀਗੀ ਸ਼ਾਮ ਨੂੰ, ਅਤੇ ਸਵੇਰ ਨੂੰ ਕੋਈ ਉੱਥੇ ਬੰਨ੍ਹ ਗਿਆ, ਉਹ ਪਤੰਦਰਾ ਛੱਡ ਹੀ ਜਾ, ਜੇ ਬੰਨ੍ਹਣੀ ਬੰਨ੍ਹਣੀ ਕਾਹਤੋਂ ਆ ਨਾ, ਮੂੰਹ ਤਾਂ ਮਾਰੂਗੀ ਵਿਚਾਰੀ ਉਹ ਮਾੜਾ ਮੋਟਾ। ਅਤੇ ਮੈਂ ਕੋਲੇ ਨੂੰ ਹੋ ਕੇ ਦੇਖਿਆ, ਮੈਂ ਕਿਹਾ ਯਾਰ ਵੱਛੀ ਕਿੰਨੀ ਸੋਹਣੀ ਆ, ਵੀ ਕਿਸੇ ਨੇ ਲੈ ਕੇ ਜਾਣੀ ਹੋਊ ਜਾਂ ਤਾਂ ਬੰਨੀ ਆ। ਬਾਈ ਉਹਦਾ ਚੌਥਾ ਥਣ ਹੀ ਟੁੱਟ ਕੇ ਡਿੱਗਿਆ ਪਿਆ ਅਤੇ ਵਿੱਚੋਂ ਆਏ ਨਾ ਮੱਖੀਆਂ ਭਿਣਕਦੀਆਂ ਸੀ ਉਹਦੇ, ਅਤੇ ਲੇਵਾ ਨੀਲਾ ਹੋਇਆ ਪਿਆ। ਯਾਰ ਕਿੱਥੇ ਜਾਣ ਦਊਂਗੇ, ਹੈ ਨਾ। ਉਹ ਚੱਕਰ ਆ ਬਈ ਜੇ ਤੁਹਾਡੀਆਂ ਢਿੱਲ ਮੱਠ ਕੋਈ ਚੱਲਦੀ ਆ, ਉਹਨੂੰ ਠੀਕ ਕਰ ਲਓ, ਉਦੋਂ ਬਾਅਦ ਉਹਨੂੰ ਗਊਸ਼ਾਲਾ ਪਾ ਆਓ ਵੱਧ ਤੋਂ ਵੱਧ। ਜੇ ਯਾਰ ਛੱਡਣ ਨੂੰ ਵੀ ਤੁਹਾਡਾ ਜੀਅ ਕਰਦਾ, ਜਿੱਥੇ ਇੰਨੀਆਂ ਤੁਰੀਆਂ ਫਿਰਦੀਆਂ ਉੱਥੇ ਤੁਹਾਡੇ ਵਾਲੀ ਨਾਲ ਕਿਹੜਾ ਗਿਣਤੀ ਵੱਧ ਜੂ। ਜੇ ਛੱਡ ਵੀ ਦਿੱਤੀ, ਕਮ ਸੇ ਕਮ ਉਹਨੂੰ ਠੀਕ ਕਰਕੇ ਛੱਡਿਆ ਕਰੋ ਭਰਾ ਆਪਣੇ, ਠੀਕ ਹੈ ਜੀ। ਕੋਈ ਵੀ ਜ਼ਖਮ ਜੁਖਮ ਆ ਕੁਛ ਵੀ ਆ ਉਹਨੂੰ, ਹੈ ਨਾ। ਅਤੇ ਗਰਮੀ ਦਾ ਟਾਈਮ ਵੀਰੇ ਮੂਹਰੇ ਇਹੋ ਜਿਹਾ ਹੀ ਆਉਣਾ ਵਾ, ਅਤੇ ਹੁਣ ਜਿੰਨਿਆਂ ਨੇ ਸਾਰਿਆਂ ਨੇ ਕਹਿਣਾ ਵਾ ਵੀ ਸਿਆਲਾਂ 'ਚ ਇਹ ਵਧੀਆ ਨੇ, ਗਰਮੀ 'ਚ ਥੋੜ੍ਹਾ ਜਿਹਾ ਇਹਨਾਂ ਦਾ ਬਦਲਾਅ ਹੋਰ ਟਾਈਪ 'ਚ ਆ ਜਾਂਦਾ ਵਾ।
ਭਰਾ ਆਪਣੇ ਇੰਨਾ ਨਾ ਡਰਿਓ ਵੀ ਦੁੱਧ ਘੱਟ ਗਿਆ ਜਾਂ ਇੱਕ ਨੂੰ ਮਸਟੈਡਸ ਹੋ ਗਈ, ਦੋ ਨੂੰ ਹੋ ਗਈ। ਮਸਟੈਡਸ ਇੱਕ ਹਿੱਸਾ ਬਾਈ, ਜੇ ਆਪਾਂ ਗਾਵਾਂ ਰੱਖਦੇ ਹਾਂ, ਪਸ਼ੂ ਰੱਖਦੇ ਹਾਂ, ਇਹ ਵੀ ਇੱਕ ਹਿੱਸਾ ਵਾ ਭਰਾ ਵਾ। ਜੇ ਆਪਾਂ ਇਹਨਾਂ ਤੋਂ ਕਮਾਈ ਕਰਦੇ ਹਾਂ ਜਾਂ ਕੁਛ ਵੀ ਕਰਦੇ ਹਾਂ, ਗਾਂ ਸਿੱਧਾ ਸਿੱਧਾ ਹਿਸਾਬ ਆ ਯਾਰ ਮੇਰਾ, ਗਾਂ ਜਦੋਂ ਵੀ ਮਰੂਗੀ ਨਾ, ਮਰੂ ਕਹਿ ਲਓ ਭਾਵ ਵੀ ਡੈੱਡ ਹੋਊਗੀ ਨਹੀਂ ਕਹਿ ਲੈ ਸਕਦੇ ਵੀ, ਜਾਣੀ ਕਿ ਜਦੋਂ ਡਾਊਨ ਜਾਊਗੀ ਗਾਂ, ਅਤੇ ਚਾਹੇ ਤੁਸੀਂ ਦੋ ਲੱਖ ਰੁਪਈਏ ਵਾਲੀ ਗਾਂ ਲੈ ਆਓ, ਉਹ ਮਸਟੈਡਸ ਤੋਂ ਹੀ ਡਾਊਨ ਜਾਊਗੀ ਹਮੇਸ਼ਾ। ਉਹ ਤਿਲ ਹੋ ਜੂ, ਦੋ ਥਣ ਖੜ੍ਹ ਜਾਣਗੇ, ਇਹ ਨਹੀਂ ਪਤਾ ਤਿੰਨੇ ਹੀ ਖੜ੍ਹ ਜਾਣ ਹੈ ਨਾ, ਇੱਕ ਚੱਲਦਾ ਰਹਿ ਜੇ ਹੈ ਨਾ, ਇਹੋ ਜਿਹੇ ਵੀ ਕੇਸ ਮੈਂ ਦੇਖੇ ਆ। ਅਤੇ ਇਹ ਜਦੋਂ ਵੀ ਗਾਂ ਨੂੰ ਕੁਛ ਨਹੀਂ ਹੁੰਦਾ ਸਾਰੀ ਉਮਰ, ਬਸ ਜਦੋਂ ਵੀ ਜਾਊ ਇਹ ਡਾਊਨ ਜਾਊ ਤਾਂ ਮਸਟੈਡਸ ਤੋਂ ਜਾਊ। ਅਤੇ ਮਸਟੈਡਸ ਕਦੋਂ ਹੁੰਦੀ ਆ? ਗਰਮੀ 'ਚ। ਬਸ ਗਰਮੀ 'ਚ ਇਹਨਾਂ ਦਾ ਧਿਆਨ ਰੱਖ ਲਿਓ। ਡਿੱਪ ਵਾਲੇ ਗਲਾਸ ਲੈ ਆਇਓ ਅਤੇ ਉਹਦੇ ਨਾਲ ਡਿੱਪ ਕਰਤੇ ਥਣ, ਅਤੇ ਛੇਤੀ ਕਿਤੇ ਕੁਛ ਨਹੀਂ ਥੱਲੇ ਆਉਂਦਾ। ਫੁਹਾਰੇ ਲਾ ਕੇ ਰੱਖਿਓ ਭਰਾ ਆਪਣੇ, ਅਤੇ ਜਿਨ੍ਹਾਂ ਦੇ ਵੀ ਜਿੰਨੀ ਗੁੰਜਾਇਸ਼ ਹੈਗੀ ਆ ਫੁਹਾਰੇ ਲਾ ਸਕਦੇ ਹੋ, ਫੁਹਾਰੇ ਜ਼ਰੂਰ ਲਾਇਓ, ਠੀਕ ਆ ਜੀ। ਅਤੇ ਪਾਣੀ ਦਾ ਇਹਨਾਂ ਦਾ ਧਿਆਨ ਰੱਖਿਓ, ਠੀਕ ਆ ਜੀ। ਜਿੰਨਾ ਮੇਰੇ ਹਿਸਾਬ ਨਾਲ ਬਾਈ ਜਿੰਨਾ ਹੋ ਸਕਦਾ ਨਵ੍ਹਾਇਓ ਘੱਟ ਗਾਵਾਂ ਨੂੰ, ਕਿਉਂਕਿ ਉਹ ਦਿਨ ਹੁੰਮਸ ਵਾਲੇ ਹੁੰਦੇ ਆ, ਗਰਮੀ ਵਾਲੇ ਬਹੁਤ ਹੁੰਦੇ ਆ। ਜਦੋਂ ਵੀ ਗਾਂ ਨਵ੍ਹਾਉਂਗੇ ਉਦੋਂ ਦਸ ਮਿੰਟ ਬਾਅਦ ਉਹਨੇ ਹੀਟ ਕੱਢਣੀ ਆ ਸਰੀਰ 'ਚੋਂ ਬਾਈ ਪੂਰੀ, ਕਿਉਂਕਿ ਇਹਨਾਂ ਦਾ ਸਰੀਰ ਠੰਡਾ ਹੋ ਨਹੀਂ ਸਕਦਾ ਬਿਨਾਂ ਫੁਹਾਰਿਆਂ ਤੋਂ। ਨਵ੍ਹਾ ਕੇ ਕਿਤੇ ਬੰਨ੍ਹਤੀ ਬਾਈ, ਉਹ ਬਹੁਤ ਗਲਤ ਗੱਲ ਆ। ਇੱਦੂ ਬਿਹਤਰ ਆ ਉਹਦੇ ਸਿਰ 'ਤੇ ਸਾਰਾ ਦਿਨ ਫੁਹਾਰਾ ਚੱਲੀ ਜਾਣ ਦਿਓ ਪਿੰਡੇ 'ਤੇ, ਠੀਕ ਆ ਜੀ। ਅਤੇ ਇਹੀ ਦੋ ਚਾਰ ਗੱਲਾਂ ਨੇ ਭਰਾ ਮੇਨ। ਅਤੇ ਇੱਕ ਆਪਣੇ ਹਰਦੀਪ ਬਾਈ ਦਾ ਅੱਜ ਸ਼ੋਟ ਪਾਵਾਂਗੇ, ਦੋ ਤਿੰਨ ਦਿਨ ਹੋ ਗਏ, ਅਤੇ ਬਾਈ ਗੁੱਸਾ ਹੀ ਨਾ ਕਰ ਜੇ ਕਿਤੇ ਯਾਰ ਵੀ ਖਣੀ ਸ਼ੋਟ ਨਹੀਂ ਪਾਇਆ। ਬਾਈ ਦਾ ਕਾਰਡ ਲੱਗਿਆ ਹੋਊਗਾ ਸ਼ੋਟ 'ਚ। ਅਤੇ ਬਾਈ ਕਰਦਾ ਵਾ ਏ ਸੀ ਰਿਪੇਅਰ ਦਾ ਕੰਮ ਅਤੇ ਆਪਣਾ ਇਲੈਕਟ੍ਰੋਨਿਕ ਦਾ ਕੰਮ ਸਾਰਾ, ਪਲੰਬਰ ਦਾ ਵੀ ਕਰ ਲੈਂਦਾ ਬਾਈ। ਅਤੇ ਜੇ ਵੀ ਕਿਸੇ ਨੂੰ ਵੀਰ ਨੂੰ ਲੋੜ ਹੋਈ, ਉੱਗੋਕੇ ਪਿੰਡ ਆ ਬਾਈ ਦਾ, ਹਰਦੀਪ ਦਾ, ਮੈਂ ਸ਼ੋਰਟ 'ਚ ਵੀ ਪਾ ਦੂੰਗਾ ਕਾਰਡ ਅਤੇ ਉਹਦੇ 'ਤੇ ਨੰਬਰ ਆ ਬਾਈ ਦਾ। ਅਤੇ ਉੱਧਰਲੇ ਏਰੀਏ ਦੇ ਉੱਗੋਕੇ ਪਿੰਡ ਆ ਬਾਈ ਦਾ ਅਤੇ ਬਰਨਾਲੇ ਏਰੀਏ ਦਾ। ਕਿਸੇ ਨੂੰ ਵੀ ਬਾਈ ਨੂੰ ਲੋੜ ਹੋਈ ਤਾਂ ਜ਼ਰੂਰ ਬਾਈ ਨੂੰ ਇੱਕ ਵਾਰੀ ਵਰਤ ਕੇ ਦੇਖਿਓ। ਅਤੇ ਕਿਉਂਕਿ ਹੁਣ ਏਸੀਆਂ ਦੀ ਸਰਵਿਸ ਦਾ ਵੀ ਕੰਮ ਚੱਲ ਪੈਣਾ ਹੈ ਨਾ, ਰਿਪੇਅਰ ਦਾ ਵੀ ਚੱਲ ਪੈਣਾ, ਕਈਆਂ ਦੇ ਖੜ੍ਹ ਜਾਣੇ ਆ, ਅਤੇ ਫਰਿੱਜਾਂ ਦਾ ਕੰਮ ਚੱਲ ਪੈਣਾ। ਅਤੇ ਬਾਈ ਨੂੰ ਜ਼ਰੂਰ ਮੌਕਾ ਦਿਓ। ਬਾਈ ਨੇ ਵੈਸੇ ਤਾਂ ਗਾਵਾਂ ਰੱਖੀਆਂ ਨੇ, ਖੇਤੀਬਾੜੀ ਦਾ ਕੰਮ ਆ, ਅਤੇ ਇੱਕ ਬਸ ਨਾਲ ਬਾਈ ਕੰਮ ਇਹ ਕਰਦਾ ਵਾ, ਠੀਕ ਆ ਜੀ। ਦੋ ਤਿੰਨ ਦਿਨ ਹੋ ਗਏ ਬਾਈ ਨੇ ਮੈਨੂੰ ਕਾਰਡ ਭੇਜੇ ਨੂੰ, ਮੈਂ ਸ਼ੋਟ ਲਾਉਣਾ ਭੁੱਲ ਗਿਆ ਯਾਰ। ਅਤੇ ਆਪਣੇ ਨਾਲ ਬਾਈ ਡੇਲੀ ਵਾਂਗੂ ਗੱਲ ਕਰਦਾ, ਪਿਆਰ ਆ। ਅਤੇ ਮੈਂ ਯਾਰ ਦੋ ਕੁ ਦਿਨ ਹੋਸਪਿਟਲ ਸੀਗਾ, ਮਾੜਾ ਜਿਹਾ ਘਰਦਿਆਂ ਨੂੰ ਦਵਾਈ ਦਵੂਈ ਦਵਾਉਂਦਾ ਫਿਰਦਾ ਸੀ, ਤਾਂ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਏ, ਅਤੇ ਨਹੀਂ ਮੈਂ ਸ਼ੋਟ ਪਾ ਦੇਣਾ ਸੀਗਾ। ਬਾਕੀ ਭਰਾ ਵਧੀਆ ਵਾ। ਅਤੇ ਇੱਕ ਵੀਰ ਦਾ ਮੈਸੇਜ ਆਇਆ ਸੀ ਮੈਨੂੰ ਲੱਗਦਾ ਕਿਸੇ ਪਿਛਲੀ ਵੀਡੀਓ 'ਤੇ, ਵੀਰ ਕਹਿੰਦਾ ਵੀ ਸਾਈਲੇਜ ਤੁਸੀਂ ਪਾਉਂਦੇ ਨਹੀਂ ਹੈਗੇ ਜਾਂ ਫਿਰ ਕੋਈ ਹਰਾ ਚਾਰਾ। ਵੀਰੇ ਆਪਣੇ ਜ਼ਮੀਨ ਹੈ ਨਹੀਂ ਗੀ ਭਰਾ, ਅਤੇ ਆਪਾਂ ਨਾ ਸਾਈਲੇਜ ਪਾਉਂਦੇ ਹਾਂ ਨਾ ਹਰਾ ਚਾਰਾ ਪਾਉਂਦੇ ਹਾਂ ਜੀ। ਅਤੇ ਆਪਣੇ ਕੋਲ ਤੂੜੀ ਆ ਅਤੇ ਦਾਣਾ ਵਾ ਇਕੱਲਾ। ਅਤੇ ਹਰਾ ਚਾਰਾ ਤੋਂ ਚਲੋ ਪਿੱਛੇ ਤੋਂ ਚੱਲਦਾ ਆ ਰਿਹਾ ਹੈ ਨਾ ਬਾਈ, ਅਤੇ ਸਾਇਲੇਜ ਤਾਂ ਚੱਲਿਆ ਹੀ ਹੋਣਾ ਭਰਾ। ਇਹ ਉਹਦੇ ਕਹਿਣ ਵਾਂਗੂ ਬਸ ਮੈਥ ਹੀ ਬਣਾ ਲਈ ਲੋਕਾਂ ਨੇ ਵੀ ਸਾਇਲੇਜ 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 ਸਾਇਲੇਜ, ਹੈ ਨਾ। ਪਹਿਲਾਂ ਕਿਹੜੇ ਸਾਇਲੇਜ ਹੁੰਦੇ ਸੀਗੇ? ਪਹਿਲਾਂ ਆਈਂ ਘਰਾਂ 'ਚ ਡੰਗਰ ਰੱਖੇ ਹੁੰਦੇ ਸੀਗੇ ਹਰਾ, ਉਦੋਂ ਤਾਂ ਫੀਡ ਵੀ ਘੱਟ ਹੁੰਦੀ ਸੀ। ਹੁਣ ਤਾਂ ਫੀਡਾਂ ਬਹੁਤ ਤਰ੍ਹਾਂ ਦੀਆਂ ਆ ਗਈਆਂ। ਉਦੋਂ ਤਾਂ ਮੈਂ ਕਹਿੰਦਾ ਬਹੁਤ ਪੁਰਾਣੀ ਚੱਲਦੀ ਆਉਂਦੀ ਸੀ, ਗੰਗਾ ਸਾਗਰੀ ਹੁੰਦੀ ਸੀ ਇੱਕ, ਠੀਕ ਆ ਜੀ। ਅਤੇ ਉਹ ਹਿਸਾਬ ਆ ਬਾਈ, ਮੈਂ ਆਪਾਂ ਕੋਈ ਦਿਖਾਵੇ ਨੂੰ ਨਹੀਂ ਰੱਖੀਆਂ, ਆਪਾਂ ਕੋਈ ਇਹਨਾਂ ਦੇ ਫੋਡਰ ਫਾਡਰ ਪੂਰੇ ਨਹੀਂ ਕਰਨੇ ਹੈਗੇ ਅਤੇ ਨਾ ਹੀ ਆਪਾਂ ਨੂੰ ਮੈਟਰਾਂ ਮੂਟਰਾਂ ਦੇ ਚੱਕਰ 'ਚ ਪੈਣ ਦੀ ਆਦਤ ਆ। ਆਪਾਂ ਤਾਂ ਇੱਕ ਸਿਰਫ ਸਿੰਪਲ ਗਾਵਾਂ ਘਰੇ ਰੱਖੀਆਂ ਨੇ ਜੀ, ਅਤੇ ਕੋਈ ਇਹ ਬਾਹਲੇ ਦੁੱਧ ਵਾਲੀਆਂ ਨਹੀਂ ਹੈਗੀਆਂ, ਠੀਕ ਆ ਭਰਾ। ਅਤੇ ਆਪਣਾ ਵਧੀਆ ਕਬੀਲਦਾਰੀ ਰੋੜੀ ਜਾਂਦੀ ਆ, ਬਸ ਆਪਾਂ ਨੂੰ ਇੰਨਾ ਹੀ ਬਹੁਤ ਆ। ਘਰੇ ਦੇ ਘਰੇ ਆ, ਆਪਦਾ ਕੰਮ, ਠੀਕ ਆ ਜੀ। ਬਾਕੀ ਮਿਲਦੇ ਆ ਭਰਾ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।